ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਰੋਜ਼ਾਨਾ ਪੋਸਟਾਂ ਜਾਣਕਾਰੀ ਲਈ ਤੁਸੀਂ ਕੀ ਕਰੋ, ਗੂਗਲ 'ਚ ਆ ਜਾਓ ਦੋਸਤੋ। ਇੱਥੇ ਇੱਥੇ ਕਰਨਾ ਗਾ ਸਰਚ ਸਰਕਾਰੀ ਪੋਸਟਾਂ ਜੀ, ਠੀਕ ਹੈ। ਸਰਕਾਰੀ ਪੋਸਟਾਂ ਦੀ ਸਰਚ ਕਰੋਗੇ, ਤੁਹਾਡੇ ਸਾਹਮਣੇ ਇਸ ਤਰ੍ਹਾਂ ਜਿਹੜੀ ਪਹਿਲੀ ਵੈਬਸਾਈਟ ਆ ਉਹ ਆ ਜਾਣੀ ਹੈ ਜੀ। ਇਸ ਤੇ ਤੁਸੀਂ ਕਲਿੱਕ ਕਰ ਦੇਣਾ, ਠੀਕ ਹੈ ਜੀ। ਇਸ ਤੇ ਤੁਸੀਂ ਕਲਿੱਕ ਕਰੋਗੇ ਤਾਂ ਦੋਸਤੋ ਤੁਸੀਂ ਕੀ ਇਸ ਤਰ੍ਹਾਂ ਜਿਹੜੀ ਜਿਹੜੀ ਵੈਬਸਾਈਟ ਆ ਓਪਨ ਹੋ ਜਾਣੀ ਹੈਗੀ, ਜਿਹਦੇ ਤੁਹਾਨੂੰ ਡੇਲੀ ਪੋਸਟਾਂ ਦੀ ਜਾਣਕਾਰੀ ਮਿਲ ਜਾਣੀ ਹੈ, ਕਦੋਂ ਕੋਈ ਯਾਨੀ ਕਿ ਕੋਈ ਰੋਲ ਨੰਬਰ ਆਉਂਦਾ ਗਾ, ਠੀਕ ਹੈ ਜੀ, ਉਹਦੀ ਤੁਹਾਨੂੰ ਸਾਰੀ ਜਾਣਕਾਰੀ ਇਹਦੇ ਵਿੱਚ ਮਿਲ ਜਾਣੀ ਆ। ਤੇ ਦੂਸਰੀ ਗੱਲ ਦੋਸਤੋ, ਜਿਹੜੀ ਆਪਾਂ ਅੱਜ ਇਸ ਵੀਡੀਓ 'ਚ ਗੱਲਬਾਤ ਕਰਾਂਗੇ ਉਹ ਕਰਾਂਗੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਬਠਿੰਡਾ, ਠੀਕ ਹੈ ਜੀ। ਆ ਦੇਖੋ, ਪੰਜਾਬ ਦੇ ਵਿੱਚ ਪੋਸਟਾਂ ਆਈਆਂ ਜਿਹੜੀਆਂ। ਤਾਂ ਦੋਸਤੋ ਤੁਹਾਨੂੰ ਗੁਜ਼ਾਰਿਸ਼ ਕਰਦਾਂਗਾ ਤੁਹਾਡੇ ਯਾਨੀ ਕਿ ਜਿਹੜੀ ਆਪਾਂ ਦੇਖੋ, ਤੁਸੀਂ ਦੇਖਿਆ ਹੋਊ ਜਿਹੜੇ ਮੇਰੇ ਸਬਸਕ੍ਰਾਈਬਰ ਦੋਸਤ ਨੇ ਆਪਣੀ ਵੀਡੀਓ ਜ਼ਿਆਦਾ ਘੱਟ ਆ ਰਹੀਆਂ ਨੇ। ਕਾਰਨ ਕੀ ਹੈ ਦੋਸਤੋ, ਤੁਹਾਡੇ ਜਿਹੜਾ ਰਿਸਪੌਂਸ ਆ ਬਹੁਤ ਜ਼ਿਆਦਾ ਘੱਟ ਸੀ ਮੈਨੂੰ ਦੋਸਤੋ, ਤੁਸੀਂ ਯਾਨੀ ਕਿ ਵਿਊਜ਼ ਘੱਟ ਸੀ, ਤਾਂ ਕਰਕੇ ਪਲੀਜ਼ ਰਿਕੁਐਸਟ ਹੈਗੀ ਤਾਂ ਆਪਣੀ ਜਿਹੜੀ ਵੀਡੀਓ ਤਾਂ ਅੱਗੇ ਵੱਧ ਤੋਂ ਵੱਧ ਫਰੈਂਡ ਸਰਕਲ ਸ਼ੇਅਰ ਕਰਿਆ ਕਰੋ, ਠੀਕ ਹੈ, ਤਾਂ ਕਿ ਆਪਣਾ ਵੱਧ ਤੋਂ ਫਰੈਂਡ ਜਿਹੜੇ ਜੁੜ ਜਾਣ, ਠੀਕ ਹੈ ਜੀ। ਤਾਂ ਇੰਨੀ ਕੁ ਸਪੋਰਟ ਜ਼ਰੂਰ ਕਰਦਿਆ ਕਰੋ। ਤਾਂ ਹੁਣ ਜਿਹੜੀ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਹਾਂਜੀ, ਜਿਵੇਂ ਕਿ ਤੁਹਾਨੂੰ ਦੱਸ ਦੇਵਾਂ ਜੀ, ਬਠਿੰਡਾ ਕੋਰਟ ਦੇ ਵਿੱਚ ਜਿਹੜੀਆਂ ਪੋਸਟਾਂ ਨਿਕਲੀਆਂ ਨੇ,
ਉਹ ਤਾਂ ਹੋ ਗਈ ਰਹੀ ਹੈ ਨਾ, ਇੱਕ ਇੱਕ ਹੀ ਰਹਿ ਚੱਲ ਠੀਕ ਹੈ।
ਇਹਦੇ ਵਿੱਚ ਕੀ ਟੋਟਲ ਉੱਨੀ ਪੋਸਟਾਂ ਨੇ, ਕੋਈ ਵੀ ਕੈਂਡੀਡੇਟ ਇਹਨੂੰ ਅਪਲਾਈ ਕਰ ਸਕਦਾ ਹੈਗਾ ਗਾ। ਤੇ ਇਹ ਤੁਸੀਂ ਸਾਡੀ ਵੈਬਸਾਈਟ ਸਰਕਾਰੀ ਪੋਸਟਾਂ ਜਾ ਕੇ ਪੂਰੀ ਡਿਟੇਲ ਜਿਹੜੀ ਚੈੱਕ ਕਰ ਸਕਦੇ ਹੈਗੇ ਹੋ ਜੀ। ਤੇ ਉਸ ਤੋਂ ਬਾਅਦ ਆਪਾਂ ਨੋਟੀਫਿਕੇਸ਼ਨ, ਠੀਕ ਹੈ ਜੀ, ਨੋਟੀਫਿਕੇਸ਼ਨ ਦੇਖਦੇ ਹਾਂ।
ਠੀਕ ਹੈ।
ਆਫੀਸ਼ੀਅਲ ਵੈਬਸਾਈਟ ਤੇ ਜਾਵਾਂਗੇ ਤੇ ਕਲਿੱਕ ਕਰਾਂਗੇ ਤਾਂ ਤੁਸੀਂ ਦੇਖੋਗੇ ਆਪਾਂ ਹੁਣ ਆਫੀਸ਼ੀਅਲ ਵੈਬਸਾਈਟ ਤੇ ਆ ਚੁੱਕੇ ਹਾਂਗੇ। ਇਸ ਤੇ ਆਪਾਂ ਨੇ ਜਿਹੜਾ ਨੋਟੀਫਿਕੇਸ਼ਨ ਤੇ ਕਲਿੱਕ ਕਰਾਂਗੇ ਜੀ। ਨੋਟੀਫਿਕੇਸ਼ਨ ਕਲਿੱਕ ਕਰਨ ਤੋਂ ਬਾਅਦ ਆਪਣੇ ਕੋਲ ਜਿਹੜਾ ਤਿੰਨ ਪੇਜਾਂ ਦਾ ਹੈ ਜੀ ਨੋਟੀਫਿਕੇਸ਼ਨ ਆ ਜਾਊਗਾ, ਤੁਸੀਂ ਚੈੱਕ ਕਰੋਗੇ। ਤੇ ਉਸ ਤੋਂ ਬਾਅਦ ਇਹਨੂੰ ਪਲੱਸ ਕਰਕੇ ਥੋੜ੍ਹਾ ਜਿਹਾ ਹਾਈਲਾਈਟ ਕਰਾਂਗੇ। ਜਿਵੇਂ ਪਹਿਲੀ ਦੇਖੋਗੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਬਠਿੰਡਾ ਦੇ ਵਿੱਚ ਜਿਹੜੀਆਂ ਪੋਸਟਾਂ ਨਿਕਲੀਆਂ ਟੋਟਲ ਉੱਨੀ ਹਨ ਜੀ, ਸਟੈਨੋਗ੍ਰਾਫਰ ਦੀਆਂ ਗ੍ਰੇਡ ਥ੍ਰੀ ਦੀਆਂ ਪੋਸਟਾਂ ਨੇ। ਤੇ ਇਹਨੂੰ ਤੁਸੀਂ ਫਾਰਮ ਭਰਨਾ ਕਿਵੇਂ, ਅਟੈਸਟਡ ਫੋਟੋ ਕਾਪੀਆਂ ਲਾਉਣੀਆਂ ਨੇ, ਠੀਕ ਹੈ, ਦੋ ਪਾਸਪੋਰਟ ਫੋਟੋ ਲਾਉਣੀਆਂ ਨੇ ਜੀ। ਤੇ ਕੰਪਲੀਟ ਬਾਇਓਡਾਟਾ ਫਿਲ ਕਰਕੇ ਤੁਸੀਂ ਜਿਹੜਾ ਸਬਮਿਟ ਕਰਾ ਦੇਣਾ ਗਾ ਇਸ ਐਡਰੈਸ ਤੇ। ਤੁਹਾਨੂੰ ਮੈਂ ਦੱਸਦਾ ਜੀ, ਜਿਹੜਾ ਸਬਮਿਟ ਐਡਰੈਸ ਹੈਗਾ ਇਸ ਐਡਰੈਸ ਤੇ, ਉਹ ਤੁਹਾਨੂੰ ਐਪਲੀਕੇਸ਼ਨ ਸੈਂਡ ਐਡਰੈਸ ਇਸ ਤੇ ਤੁਸੀਂ ਸਬਮਿਟ ਕਰਾ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਨਹੀਂ ਸਟੈਨੋਗ੍ਰਾਫਰ ਦੀ ਪੋਸਟ ਹੈ ਜੀ, ਟੋਟਲ ਉੱਨੀ ਹਨ। ਜਿਹੜੀ ਕੈਟਾਗਰੀ ਵਾਈਜ਼ ਗੱਲ ਕਰੀਏ ਤਾਂ ਕੈਟਾਗਰੀ ਵਾਈਜ਼ ਇਸ ਤਰ੍ਹਾਂ ਹਨ, ਤੁਸੀਂ ਕੀ ਇਹ ਚੈੱਕ ਕਰ ਸਕਦੇ ਹੋ, ਜਨਰਲ ਚ ਕਿੰਨੀਆਂ ਨੇ, ਐਕਸ ਸਰਵਿਸ ਚ ਕਿੰਨੀਆਂ ਨੇ, ਐਸਸੀ ਚ ਕਿੰਨੀਆਂ ਨੇ, ਠੀਕ ਹੈ ਜੀ। ਗੱਲ ਕਰੀਏ ਪੇ ਸਕੇਲ, ਜਿਹੜੀ ਉਨੱਤੀ ਹਜ਼ਾਰ ਤੁਹਾਡੀ ਜਿਹੜੀ ਪੇ ਸਕੇਲ ਆ, ਯਾਨੀ ਉਨੱਤੀ ਹਜ਼ਾਰ ਦੋ ਸੌ, ਬਹੁਤ ਵਧੀਆ ਪੇ ਸਕੇਲ ਉੱਥੇ ਮਿਲਣ ਜਾ ਰਹੀ ਹੈ। ਤੇ ਨਾਲ ਗੱਲ ਕਰੀਏ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ, ਤਾਂ ਤੁਹਾਨੂੰ ਇੱਥੇ ਕੀ ਹੈ ਜੀ, ਕੈਂਡੀਡੇਟ ਨੇ degree of bachelor of art of science ਦੇ ਵਿੱਚ ਜੇਕਰ ਕੀਤੀ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਨਾਲ ਹੀ ਸ਼ਰਤ ਤੁਹਾਨੂੰ ਦੱਸ ਦੇਵਾਂ, ਤੁਹਾਡੇ ਕੋਲ ਮੈਟ੍ਰਿਕ ਦੇ ਵਿੱਚ ਯਾਨੀ ਕਿ ਪੰਜਾਬੀ ਸਬਜੈਕਟ ਜਿਹੜਾ ਪਾਸ ਹੋਣਾ ਜ਼ਰੂਰੀ ਹੈਗਾ ਗਾ, ਤੇ ਕੰਪਿਊਟਰ ਬਾਰੇ ਤੁਹਾਨੂੰ ਜਿਹੜੀ ਨੌਲੇਜ ਹੋਣੀ ਜ਼ਰੂਰੀ ਹੈ, ਔਰ ਟਾਈਪਿੰਗ ਟੈਸਟ ਵੀ ਇਹਦੇ ਵਿੱਚ ਹੋਣਾ ਗਾ। ਉਸ ਤੋਂ ਬਾਅਦ ਗੱਲ ਕਰੀਏ ਨੈਕਸਟ ਜੀ, ਜੋ ਨੈਕਸਟ ਗੱਲ ਹੈਗੀ ਹੈ ਜੀ, ਉਹ ਇਸ ਤਰ੍ਹਾਂ ਇਹਦੇ ਵਿੱਚ ਕੀ ਹੈ, ਜੋ ਏਜ ਲਿਮਟ ਹੈ ਅਠਾਰਾਂ ਤੋਂ ਸੈਂਤੀ ਹੈ ਜੀ, ਅਠਾਰਾਂ ਤੋਂ ਕਿੰਨੀ ਹੈਗੀ? ਸੈਂਤੀ। ਤੇ ਜਿਹਦੇ ਵਿੱਚ ਕੀ ਹੈਗਾ ਜੀ, ਇੱਕ ਇੱਕ ਦੋ ਹਜ਼ਾਰ ਪੱਚੀ ਤੁਹਾਡੀ ਜਿਹੜੀ ਏਜ ਲਿਮਟ ਹੋਣੀ ਚਾਹੀਦੀ। ਗੱਲ ਕਰੀਏ ਏਜ ਰਿਲੈਕਸੇਸ਼ਨ ਦੀ ਤਾਂ ਪੰਜ ਸਾਲਾਂ ਦੀ ਜਿਹੜੀ ਏਜ ਹੈ ਜੀ ਛੋਟ ਉਹ ਹੈਗੀ ਐਸ ਸੀ ਨੂੰ, ਤੇ ਗੱਲ ਕਰੀਏ ਬੀ ਸੀ ਲਈ ਤਾਂ ਇੱਥੇ ਤਿੰਨ ਸਾਲਾਂ ਦੀ ਇੱਥੇ ਛੋਟ ਹੈਗੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਚੱਲਦੇ ਆਂਗੇ। ਹਾਂ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਟਾਈਪਿੰਗ ਟੈਸਟ ਵੀ ਇਹਦੇ ਵਿੱਚ ਹੋਣਾਗਾ, ਤਾਂ ਇਹਦੀ ਟੈਸਟ ਸਪੀਡ ਹੈ ਜਿਹੜੀ ਅੱਸੀ ਵਾਰਡ ਪਰ ਮਿੰਟ ਇੰਗਲਿਸ਼ ਦੀ, ਸ਼ਾਰਟ ਐਂਡ ਹੈਂਡ ਦੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਔਨ ਕੰਪਿਊਟਰ ਟੈਸਟ ਸਪੀਡ ਜਿਹੜੀ ਵੀਹ ਪਰ ਮਿੰਟ ਮਿੰਟ ਜਿਹੜੀ ਲਿਖਿਆ ਹੈ ਸਾਰੀ ਤੁਸੀਂ ਪੜ੍ਹ, ਠੀਕ ਹੈ ਜੀ। ਇਹ ਤੁਹਾਡੀ ਜਿਹੜੀ ਟਾਈਪਿੰਗ ਆ ਇਹ ਉਦੋਂ ਉਸ ਟਾਈਮ ਤੇ ਯਾਨੀ ਕਿ ਟੈਸਟ ਤੋਂ ਬਾਅਦ ਹੋਣੀ ਆ। ਤੇ ਗੱਲ ਕਰੀਏ ਨੈਕਸਟ ਦੋਸਤੋ, ਜਦੋਂ ਵੀ ਤੁਸੀਂ ਯਾਨੀ ਕਿ ਕੋਈ ਆਪਣਾ ਕੋਈ ਰੋਲ ਨੰਬਰ ਵਗੈਰਾ ਆਊਗਾ ਤੁਹਾਨੂੰ ਸਾਡੇ ਚੈਨਲ ਦੇ ਉੱਤੇ ਜਾਂ sarkariposta ਦਾ ਤੁਹਾਨੂੰ ਅੱਗੇ ਮੈਸੇਜ ਲਾਇਆ ਜਾਊਗਾ, ਤੇ ਨਾਲ ਹੀ ਸਾਡੇ ਤੁਸੀਂ WhatsApp group ਜੁੜ ਜਾਓ ਤਾਂ ਕਿ ਤੁਹਾਨੂੰ ਹਰ ਇੱਕ ਜਿਹੜੀ ਜਾਣਕਾਰੀ ਮਿਲ ਸਕੇ। ਉਸ ਚੈਨਲ ਤੁਸੀਂ ਕਿਉਂ ਜੁੜੋਗੇ? ਤੁਸੀਂ ਵੈਬਸਾਈਟ ਤੇ ਆ ਜਾਣਾ ਜੀ, ਹੋਮ ਪੇਜ ਤੇ ਆਉਣ ਤੋਂ ਬਾਅਦ ਤੁਸੀਂ ਇਸ ਸਾਈਡ ਤੇ ਦੇਖੋਗੇ WhatsApp channel ਦਾ ਲਿੰਕ ਹੈਗਾ ਜੀ, ਇਸ ਨੂੰ ਜਾ ਕੇ ਫੋਲੋ ਕਰੋਗੇ ਤੁਹਾਨੂੰ ਮਿਲ ਜੂਗਾ। ਜੇਕਰ ਤੁਹਾਨੂੰ ਇੱਥੋਂ ਦੀ ਤੁਹਾਨੂੰ ਦਿੱਕਤ ਆ ਰਹੀ ਹੈ ਫੋਲੋ ਕਰਨ 'ਚ ਤਾਂ ਤੁਸੀਂ ਨੀਚੇ ਤਾਂ ਤੁਸੀਂ WhatsApp 'ਚ ਜਾਣਾ ਜੀ, ਸਟੇਟਸ ਉੱਥੇ ਉੱਥੇ ਸਰਚ ਲਿਖੋਗੇ ਨਾਮ, ਸਟੇਟਸ ਵਾਲੇ ਪਾਸੇ ਉੱਪਰਲੇ ਸਰਚ ਦੇ ਆਪਸ਼ਨ 'ਚ ਸੇਵਕ, ਠੀਕ ਹੈ। ਸੇਵਕ ਲਿਖਣ ਤੋਂ ਬਾਅਦ ਤੁਹਾਡੇ ਕੋਲੇ ਨੀਚੇ ਜਿਹੜੀ ਆਪਸ਼ਨ ਆਉਣੀ ਹੈ ਚੈਨਲ ਦੀਆਂ, ਤੁਸੀਂ ਸੇਵਕ ਚੈਨਲ ਇਨਫੋ ਫੋਲੋ ਕਰ ਲਓ, Subscribe ਕਰ ਲਓ ਤਾਂ ਕਿ ਤੁਹਾਨੂੰ ਉਹਦੇ ਵਿੱਚ ਵੀ ਪੋਸਟਾਂ ਦੀ ਜਾਣਕਾਰੀ ਮਿਲ ਸਕੇ। ਤੇ ਹੁਣ ਜਿਹੜਾ ਪਰਫਾਰਮ ਆ ਜੀ, ਇੱਥੇ ਤੁਸੀਂ ਆਪਣੀ ਪਹਿਲਾਂ ਪਾਸਵਰਡ ਫੋਟੋ ਲਾ ਦੇਣੀ ਆ। ਪਾਸਪੋਰਟ ਤੋਂ ਬਾਅਦ ਆਪਣਾ ਨਾਮ ਲਿਖ ਦੇਣਾ ਕੈਪੀਟਲ 'ਚ, father's name, date of birth, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੈ, ਕੈਟਾਗਰੀ ਕੀ ਹੈ ਤੁਹਾਡੀ, ਏਜ, ਉਹ ਤੋਂ ਬਾਅਦ ਕੀ ਹੈ, ਕੁਆਲੀਫਿਕੇਸ਼ਨ ਕੀ ਹੈ ਜੀ ਤੁਹਾਡੀ, ਪਰਮਾਨੈਂਟ ਐਡਰੈਸ ਕੀ ਹੈ ਤੁਹਾਡਾ। ਉਸ ਤੋਂ ਬਾਅਦ ਇੱਥੇ ਨੈਸ਼ਨੈਲਿਟੀ ਫਿਲ ਕਰ ਦੇਣੀ ਹੈ, ਕੰਟੈਕਟ ਨੰਬਰ ਕਰ ਦੇਣਾ ਜੀ, ਐਕਸਪੀਰੀਅੰਸ ਤੁਹਾਡਾ, ਜੇਕਰ ਤੁਸੀਂ ਪਹਿਲਾਂ ਕਿਸੇ ਡਿਪਾਰਟਮੈਂਟ 'ਚ ਕੰਮ ਕੀਤਾ ਲਿਖ ਸਕਦੇ ਹੋ, ਅਦਰਵਾਈਜ਼ ਨਹੀਂ ਨੋ ਵੀ ਲਿਖ ਸਕਦੇ ਹੋ, ਫਰੈਸ਼ਰ ਵੀ ਲਿਖ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਕੋਈ ਐਫ ਆਈ ਆਰ ਹੈ ਤਾਂ ਲਿਖ ਸਕਦੇ ਹੋ, ਅਦਰਵਾਈਜ਼ ਨਹੀਂ ਨੋ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਕੋਈ ਸਪੈਸ਼ਲ ਤੁਹਾਡੇ ਕੋਲ ਰਹਿ ਗਿਆ ਲਿਸਟ ਨਾਲ ਡਾਕੂਮੈਂਟ ਜੋ ਅਟੈਚ ਕਰ ਰਹੇ ਹੋ ਉਹ ਲਿਖੋਗੇ। ਉਸ ਤੋਂ ਬਾਅਦ ਤੁਸੀਂ ਆਪਣੇ ਸਿਗਨੇਚਰ ਕਰੋਗੇ, ਉਸ ਤੋਂ ਬਾਅਦ ਇਹਨੂੰ ਸਬਮਿਟ ਕਰੋਗੇ, ਯਾਨੀ ਕਿ ਮਤਲਬ ਲਿਫਾਫੇ 'ਚ ਜਮ੍ਹਾਂ ਕਰਾਓਗੇ, ਠੀਕ ਹੈ। ਉਹ ਲਿਫਾਫਾ ਇਸ ਤਰ੍ਹਾਂ ਯਾਨੀ ਕਿ ਤੁਸੀਂ ਲਿਫਾਫੇ ਸਪੋਜ਼ ਕਰੋ, ਠੀਕ ਹੈ ਜੀ। ਇੱਥੇ ਤੁਸੀਂ ਪੋਸਟ ਦੀ ਡਿਟੇਲ ਲਿਖੋਗੇ, ਐਡਰੈਸ ਨੀਚੇ ਲਿਖੋਗੇ ਆਪਣਾ ਐਡਰੈਸ, ਉਸ ਤੋਂ ਬਾਅਦ ਰਜਿਸਟਰੀ ਕਰਾ ਕੇ, ਠੀਕ ਹੈ ਜੀ, ਜਮ੍ਹਾਂ ਕਰਵਾ ਸਕਦੇ ਹੋ। ਤਾਂ ਮੈਂ ਉਮੀਦ ਕਰਦਾ ਹਾਂ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੋਂ ਤੁਸੀਂ ਸੰਤੁਸ਼ਟ ਹੋਵੋਗੇ, ਠੀਕ ਹੈ ਜੀ। ਉਸ ਤਰ੍ਹਾਂ ਇਸ ਤਰ੍ਹਾਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ Subscribe ਤੇ ਲਾਈਕ ਸ਼ੇਅਰ ਜ਼ਰੂਰ ਕਰੋ। ਤਾਂ ਧੰਨਵਾਦ।